ਪਹਿਲਾਂ ਹਾਂ ਨਹੀਂ ਆਪੇ ਲਾਈਆਂ ਨਹੀਂ ਆਪੇ ਲਾਈਆਂ ਚੂੜੀਆਂ ਇਹ ਇੱਕ ਲਾਤੀ ਆ ਇੱਕ ਪਾਤੀ ਉਹਦੇ ਵਿੱਚ ਇਹ ਦੂਜੀ ਵਿਲਾਤੀ ਆ ਲਾਤੀ ਦੂਜੀ ਵੀ ਉਹ ਉਹ ਕੁਛ ਕੱਢਿਆ ਇਹ ਉਹ ਰਮਾਲ ਉਹ ਰਮਾਲ ਕੱਢਿਆ ਉਹਨੇ ਨਹੀਂ ਕਾਗਜ਼ ਇਹ ਕਾਗਜ਼ ਆ ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋ ਕਾਨੂੰਨੀ ਪਤਾ ਲੱਗਾ ਹਾਂ ਜਨਾਨੀ ਨੇ ਪਾ ਲਈ ਫੜ ਲਈਆਂ ਉਹਨੇ ਕਾਗੇ ਦੁੱਲੇ ਨਾ ਹਾਂ ਉਹਨੇ ਕਾਗੇ ਫੋਲਡ ਕਰਤਾ ਹੁਣ ਜਿਹੇ ਚ ਕਾਗੇ ਕੱਢੇ ਕਾਗੇ ਫੋਲਡ ਕਰਤਾ ਹਾਂ ਚੂੜੀਆਂ ਜਨਾਨੀ ਕੋਲ ਕਾਗੇ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ ਉਹਨਾਂ ਨੇ ਬਣਾ ਕਿੰਨਾ ਤੱਕ ਕੀਤਾ ਇਹ ਉਹ ਕਰ ਲਈਆਂ ਰਮਾਲ ਜਵਾਂ ਕੀ ਫੁੱਲਣਦੇ ਆ ਇਹ ਰਮਾਲ ਦਿੱਤਾ ਹੀ ਮੰਮੀ ਨੇ ਮੁੰਦਰੀ ਵੀ ਲਾਤੀ ਏ ਮੁੰਦਰੀ ਦੀ ਧੀ ਕਾਵਿਆ ਦੇਖ ਲੈ ਦੇਖਦੀ ਪਈ ਆ ਪਰ ਕਾਵਿਆ ਵਿਚਾਰ ਕੇ ਕਰਦੇ ਨੇ ਕਿਹਨੂੰ ਕੀ ਪਤਾ ਬੱਚੇ ਨੂੰ ਨਿਆਣੇ ਨੂੰ ਕੀ ਪਤਾ ਮੇਰਾ ਨਾਮ ਮੀਨੂ ਆ ਐ ਮੇਰੇ ਮਦਰ ਇਨ ਲਾ ਹੈ ਇਹਨਾਂ ਦਾ ਨਾਮ ਲਲਿਤਾ ਆ ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਦੇ ਨੇ ਆ ਬਸ ਮੰਮੀ ਓਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ ਨੀਚੇ ਹੀ ਸਾਡੇ ਆਚਾਰ ਮਿਲਦੇ ਆ ਨੀਚੇ ਆਚਾਰ ਲੈਣ ਗਏ ਆ ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਅਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਵੱਲ ਸੈ ਹੀ ਕਿਹਾ ਵਾ ਕਿ ਮੈਨੂੰ ਮੈਂ ਹਰਦਵਾਰੋਂ ਆਇਆ ਵਾਂ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਆ ਤੇ ਦੱਸੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵਾਲ ਦੱਸਿਆ ਜਾਂ ਅੱਧਾ ਦੱਸਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਾਰ ਬਾਰ ਕਰਾਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਆਂ ਪੋਰਕਾਂ ਦੇ ਪੈਸੇ ਕਿਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਹੈ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਐਚਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵੈ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸਤ ਬਣਿਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੂੜ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੂੜ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋ ਉਹ ਇਨਾਂ ਦੀਆਂ ਗੱਲਾਂ ਵਿੱਚ ਨਾ ਉਹ ਚਾਂਤੇ ਵਿੱਚ ਨਾ ਉਹ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹ ਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ ਅਨਨੌਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੀ ਆ ਕਿ ਜਿਹੜੇ ਇਹੋ ਜਿਹਾ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜ ਕੱਲ ਚੀਜ਼ਾਂ ਜਸਤਰਾ ਬਣਾਈਆਂ ਜਾਂਦੀਆਂ ਹਨ ਤੇ ਮੈਂ ਚਾਹੁੰਦੀ ਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦ ਤੋਂ ਜਲਦ ਪੜੇ ਜਾਣਾ ਹਾਂ ਨਹੀਂ ਆਪੇ ਲਈਏ ਨਹੀਂ ਆਪੇ ਲਾਈਆਂ ਚੂੜੀਆਂ ਇਹ ਇੱਕ ਲਾਤੀ ਆ ਇੱਕ ਪਾਤੀ ਉਹਦੇ ਵਿੱਚ ਇਹ ਦੂਜੀ ਵਿਲਾਤੀ ਆ ਲਾਤੀ ਦੂਜੀ ਵੀ ਉਹ ਉਹ ਕੁਛ ਕੱਢਿਆ ਇਹ ਉਹ ਰਮਾਲ ਉਹ ਰਮਾਲ ਕੱਢਿਆ ਉਹਨੇ ਦੂਜੇ ਕੱਢਿਆ ਇਹ ਹੀ ਕਾਗਜ਼ ਆਈ ਹੈ ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋ ਤੁਹਾਨੂੰ ਨਹੀਂ ਪਤਾ ਲੱਗਾ ਹਾਂ ਜਨਾਨੀ ਨੇ ਪਾ ਲਈ ਫੜ ਲਈਆਂ ਉਹਨੇ ਕੱਲਾ ਕਾਗਜ਼ ਦੁੱਲੇ ਨਾ ਹਾਂ ਉਹਨੇ ਕਾਗਜ਼ ਫੋਲਡ ਕਰਤਾ ਹੁਣ ਜਿਹੇ ਚ ਕਾਗਜ਼ ਕੱਢੇ ਕਾਗਜ਼ ਫੋਲਡ ਕਰਤਾ ਚੂੜੀਆਂ ਜਨਾਨੀ ਕੋਲ ਕਾਗਜ਼ ਫੋਲਡ ਕਰਕੇ ਮੈਨੂੰ ਦੇ ਦਿੱਤਾ ਉਹਨਾਂ ਨੇ ਬਣਾ ਸੋਤ ਤੱਕ ਕੀਤਾ ਇਹ ਉਹ ਕਰ ਲਈਆਂ ਰਮਾਲ ਜਵਾਂ ਕੀ ਫੁੱਲਣਦੇ ਆ ਇਹ ਰਮਾਲ ਦਿੱਤਾ ਹੀ ਮੰਮੀ ਨੇ ਮੁੰਦਰੀ ਵੀ ਲਾਤੀ ਹੂੰ ਇਹ ਮੁੰਦਰੀ ਇਹ ਦਿੱਤੀ ਕਾਵਿਆ ਦੇਖ ਲੈ ਦੇਖਦੀ ਪਈ ਐ ਪਰ ਕਾਵਿਆ ਵਿਚਾਰ ਕੀ ਕਰਦੇ ਨੇ ਵਿਚਾਰ ਕੀ ਪਤਾ ਬੱਚੇ ਨੂੰ ਨਿਆਣੇ ਨੂੰ ਕੀ ਪਤਾ ਮੇਰਾ ਨਾਮ ਮੀਨੂ ਆ ਐ ਮੇਰੇ ਮਦਰ ਇਨ ਲਾ ਆ ਇਹਨਾਂ ਦਾ ਨਾਮ ਲਲਿਤਾ ਆ ਅਸੀਂ ਪੁਰਾਣਾ ਬਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਦੰਨੇ ਆ ਬਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮਮਾ ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ نیچے ਹੀ ਸਾਡੇ ਆਚਾਰ ਮਿਲਦੇ ਆ نیچے ਆਚਾਰ ਲੈਣ ਗਏ ਆ ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਹਜੇ نیچے ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਵੱਲ ਸਾਇ ਹੀ ਕਿਹਾ ਵਾ ਕਿ ਮੈਨੂੰ ਮੈਂ ਹਰ ਦੁਆਰੋਂ ਆਇਆ ਵਾ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਅੱਧਾ-ਅੱਧਾ ਦੱਤਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਡਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਰਬਰਗਰਾਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਹੋਰ ਕਹਿੰਦਾ ਹੀ ਪੈਸੇ ਕਿਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਸੀ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਅਚੋਬ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਵਾਇਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੁਰ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੁਰ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਚਾਂਤੇ ਵਿੱਚ ਨਾ ਆਓ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹ ਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਖੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜ ਕੱਲ ਚੀਜ਼ਾਂ ਜਸਤਰਾ ਬਣਾਈਆਂ ਜਾਂਦੀਆਂ ਹਨ ਤੇ ਮੈਂ ਚਾਹੁੰਦੀ ਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦ ਤੋਂ ਜਲਦ ਪੜੇ ਜਾਣਾ ਹਾਂ ਨਹੀਂ ਆਪੇ ਲਈਏ ਨਹੀਂ ਆਪੇ ਲਾਈਆਂ ਚੂੜੀਆਂ ਇਹ ਇੱਕ ਲਾਤੀ ਆ ਇੱਕ ਪਾਤੀ ਉਹਦੇ ਵਿੱਚ ਇਹ ਦੂਜੀ ਵਿਲਾਤੀ ਆ ਲਾਤੀ ਦੂਜੀ ਵੀ ਓ ਓ ਕੁਛ ਕੱਢਿਆ ਏ ਓ ਇਹ ਰਮਾਲ ਓ ਰਮਾਲ ਕੱਢਿਆ ਉਹਨੇ ਨਹੀਂ ਕਾਗਜ਼ ਹੀ ਕਾਗਜ਼ ਆਈ ਹੈ ਇਹ ਕਾਗਜ਼ ਹੈ ਉਹ ਚੂੜੀਆਂ ਤੇ ਉਹਨੇ ਜਨਾਨੀਆਂ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋ ਤੁਹਾਨੂੰ ਨਹੀਂ ਪਤਾ ਲੱਗਾ ਹਾਂ ਜਨਾਨੀਆਂ ਨੇ ਪਾ ਲਈ ਫੜ ਲਈਆਂ ਉਹਨੇ ਕੱਲਾ ਕਾਗਜ਼ ਦੁੱਲੇ ਨਾ ਹਾਂ ਉਹਨੇ ਕਾਗਜ਼ ਫੋਲਡ ਕਰਤਾ ਹਾਂ ਜਿਹੇ ਚ ਕਾਗਜ਼ ਕੱਢੇ ਕਾਗਜ਼ ਫੋਲਡ ਕਰਤਾ ਹਾਂ ਚੂੜੀਆਂ ਜਨਾਨੀ ਕੋਲ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੰਦਾ ਉਹਨਾਂ ਨੇ ਬਣਾ ਸੋ ਦੂ ਤੱਕ ਕੀਤਾ ਇਹ ਉਹ ਕਰ ਲਈਆਂ ਰਮਾਲ ਜਵਾਂ ਕੀ ਫੁੱਲੰਦੇ ਆ ਇਹ ਰਮਾਲ ਦਿੱਤਾ ਹੀ ਮੰਮੀ ਨੇ ਮੁੰਦਰੀ ਵੀ ਲਾਤੀ ਹੂੰ ਤੇ ਇਹ ਮੁੰਦਰੀ ਦੇਤੀ ਕਾਵਿਆ ਦੇਖ ਲੈ ਦੇਖਦੀ ਪਈ ਆ ਪਰ ਕਾਵਿਆ ਵਿਚਾਰ ਕੇ ਕਰਦੇ ਨੇ ਕਿਹਨੇ ਕੀ ਪਤਾ ਬੱਚੇ ਨੂੰ ਨਿਆਣੇ ਨੂੰ ਕੀ ਪਤਾ ਮੇਰਾ ਨਾਮ ਮੀਨੂ ਆ ਐ ਮੇਰੇ ਮਦਰ ਇਨ ਲਾ ਆ ਇਹਨਾਂ ਦਾ ਨਾਮ ਲਲਿਤਾ ਆ ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਤੇ ਨੇ ਆ ਬੱਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮम्मा ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ نیچے ਹੀ ਸਾਡੇ ਆਚਾਰ ਮਿਲਦੇ ਆ نیچے ਆਚਾਰ ਲੈਣ ਗਏ ਆ ਬੱਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਅਜੇ نیچے ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਵੱਲ ਸੈ ਇਹ ਕਿਹਾ ਵਾ ਕਿ ਮੈਨੂੰ ਮੈਂ ਹਰਦਵਾਰੋਂ ਆਇਆ ਵਾ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਐ ਤੇ ਦੱਸੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਅੱਧਾ-ਅੱਧਾ ਦੱਸਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਂਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁਕੋ ਬੈਂਕ ਦੀ ਪੋੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਾਰ ਬਾਰ ਕਰਾਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਹੋਰ ਕਹਿੰਦੇ ਹੀ ਪੈਸੇ ਕਿਤੇ ਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਸੀ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਐ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਗਏ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਅਚੋਬ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਵਾਇਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੁਰ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੁਰ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਚਾਂਤੇ ਵਿੱਚ ਨਾ ਆਓ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹ ਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਖੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੀ ਆ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜ ਕੱਲ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਹਨ ਨਾ ਤੇ ਮੈਨੂੰ ਚੰਨਿਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦੋਂ ਜਲਦ ਪੜੇ ਜਾਣਾ ਆਪੇ ਲਾਈਏ ਹਾਂ ਨਹੀਂ ਆਪੇ ਲਈਏ ਨਹੀਂ ਆਪੇ ਲਾਈਆਂ ਚੂੜੀਆਂ ਇਹ ਇੱਕ ਲਾਤੀ ਆ ਇੱਕ ਪਾਤੀ ਉਹਦੇ ਵਿੱਚ ਇਹ ਦੂਜੀ ਵੀ ਲਾਤੀ ਆ ਲਾਤੀ ਦੂਜੀ ਵੀ ਉਹ ਉਹ ਕੁਛ ਕੱਢਿਆ ਐ ਉਹ ਰਮਾਲ ਉਹ ਰਮਾਲ ਕੱਢਿਆ ਉਹਨੇ ਨਹੀਂ ਕਾਗਜ਼ ਹੀ ਕਾਗਜ਼ ਆਈ ਹੈ ਉਹ ਚੂੜੀਆਂ ਤੇ ਉਹਨੇ ਜਨਾਨੀਆਂ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋ ਤੁਹਾਨੂੰ ਨਹੀਂ ਪਤਾ ਲੱਗਾ ਹਾਂ ਜਨਾਨੀਆਂ ਨੇ ਪਾ ਲਈ ਫੜ ਲਈਆਂ ਉਹਨੇ ਕੱਲਾ ਕਾਗਜ਼ ਦੁੱਲੇ ਨਾ ਹਾਂ ਉਹਨੇ ਕਾਗਜ਼ ਫੋਲਡ ਕਰਤਾ ਹਾਂ ਜੇ ਚ ਕਾਗਜ਼ ਕੱਢੇ ਕਾਗਜ਼ ਫੋਲਡ ਕਰਤਾ ਚੂੜੀਆਂ ਜਨਾਨੀ ਕੋਲ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੰਦਾ ਇਹ ਉਹ ਕਰ ਲਈਆਂ ਰਮਾਲ ਜਵਾਂ ਕੀ ਫੁੱਲੰਦੇ ਆ ਇਹ ਰਮਾਲ ਦਿੱਤਾ ਹੀ ਮੰਮੀ ਨੇ ਮੁੰਦਰੀ ਵੀ ਲਾਤੀ ਉਹ ਇਹ ਮੁੰਦਰੀ ਦੇਤੀ ਕਾਵਿਆ ਦੇਖ ਲਾ ਦੇਖਦੀ ਪਈ ਐ ਪਰ ਕਾਵਿਆ ਵਿਚਾਰ ਕੀ ਕਰਦੇ ਨੇ ਨਹੀਂ ਪਤਾ ਬੱਚੇ ਨੂੰ ਨਿਆਣੇ ਨੂੰ ਵੀ ਪਤਾ ਮੇਰਾ ਨਾਮ ਮੀਨੂ ਆ ਐ ਮੇਰੇ ਮਦਰ ਇਨ ਲਾ ਆ ਇਹਨਾਂ ਦਾ ਨਾਮ ਲਲਿਤਾ ਆ ਅਸੀਂ ਪੁਰਾਣਾ ਬਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਦੰਨੇ ਆ ਬਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮਮਾ ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ نیچے ਹੀ ਸਾਡੇ ਆਚਾਰ ਮਿਲਦੇ ਆ نیچے ਆਚਾਰ ਲੈਣ ਗਏ ਆ ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਹਜੇ نیچے ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਵੱਲ ਸੈ ਹੈ ਕਿਹਾ ਵਾ ਕਿ ਮੈਨੂੰ ਮੈਂ ਹਰ ਦੁਆਰੋਂ ਆਇਆ ਵਾ ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਅੱਧਾ-ਅੱਧਾ ਦੱਤਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਡਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਰਬਰਗਰਾਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਹੋਰ ਕਹਿੰਦਾ ਹੀ ਪੈਸੇ ਕਿਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਸੀ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਅਚੋ ਸਾਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਵਾਇਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੁਰ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੁਰ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਚਾਂਤੇ ਵਿੱਚ ਨਾ ਆਓ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਖੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜ ਕੱਲ ਚੀਜ਼ਾਂ ਜਸਤਰਾ ਬਣਾਈਆਂ ਜਾਂਦੀਆਂ ਹਨ ਤੇ ਮੈਨੂੰ ਚੰਨਿਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦ ਤੋਂ ਜਲਦ ਪੜੇ ਜਾਣਾ